ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦਾ ਸਿਰਜਣਾ ਦਿਵਸ, ਖਾਲਸੇ ਦਾ ਪ੍ਰਗਟ ਦਿਵਸ, ਵਿਸਾਖੀ ਦਾ ਜੋੜ ਮੇਲਾ, ਮਹਾਨ ਜੋੜ ਮੇਲਾ। ਤਖਤ ਸ੍ਰੀ ਦਮਦਮਾ ਸਾਹਿਬ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰਨ, ਗੁਰੂ ਕੀ ਸੰਗਤ ਦੇ ਦਰਸ਼ਨ ਕਰਨ ਵਾਸਤੇ ਗਏ। ਸਭ ਤੋਂ ਪਹਿਲਾਂ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਏ ਆਪਣੇ। ਦੇਖੋ ਕਿੰਨੇ ਪਿਆਰ ਵਿੱਚ ਸਿੰਘ ਸੇਵਾ ਕਰਨ, ਨਿਸ਼ਕਾਮ ਸੇਵਾ ਬਿਲਕੁਲ। ਕੋਈ ਮਾਇਆ ਨਹੀਂ, ਕੋਈ ਮਾਣ ਨਹੀਂ, ਕੋਈ ਸਨਮਾਨ ਨਹੀਂ, ਕੁਛ ਨਹੀਂ। ਇਸ ਤੋਂ ਅੱਗੇ ਦਰਸ਼ਨ ਕੀਤੇ, ਵੱਖ-ਵੱਖ ਨਗਰਾਂ ਦੀਆਂ ਸੰਗਤਾਂ ਵੱਲੋਂ ਪਾਣੀ ਦੀਆਂ ਛਬੀਲਾਂ ਲਾਈਆਂ ਗਈਆਂ, ਬੇਅੰਤ ਸੇਵਾਵਾਂ ਗੁਰੂ ਕੀਆਂ ਸੰਗਤਾਂ ਦੇ ਲਈ। ਨਗਰਾਂ ਦੀ ਸੰਗਤ ਧੰਨਤਾ ਦੇ ਯੋਗ ਹੈ। ਇਸ ਤੋਂ ਬਾਅਦ ਅੱਗੇ ਵੇਖਿਆ ਕਿ ਵੱਖ-ਵੱਖ ਮਹਾਂਪੁਰਸ਼ਾਂ ਵੱਲੋਂ, ਹਸਤੀਆਂ ਵੱਲੋਂ ਸੰਗਤਾਂ ਨੂੰ ਜੀਓ ਆਇਆਂ। ਬਿਧੀ ਚੰਦੀਏ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਖ। ਇਹਨਾਂ ਤੋਂ ਇਲਾਵਾ ਅੱਗੇ ਜਦੋਂ ਵੇਖਿਆ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜੀ ਔਰ ਤਖਤ ਸਾਹਿਬ ਜੀ ਦੇ ਸਿੰਘ ਸਾਹਿਬ ਜੀ, ਉਹਨਾਂ ਵੱਲੋਂ ਜੀਓ ਆਇਆਂ। ਫਿਰ ਜਿੱਧਰ ਦੇਗ ਦੀਆਂ ਪਰਚੀਆਂ ਕੱਟਦੇ ਨੇ ਤੇ ਦੇਗ ਜਿੱਥੋਂ ਆਪਾਂ ਪ੍ਰਾਪਤ ਕਰ ਸਕਦੇ ਹਾਂ, ਦੇਗ ਕਰਵਾਉਂਦੇ ਹਾਂ, ਬਾਬਾ ਵੀਰ ਸਿੰਘ ਧੀਰ ਸਿੰਘ ਜੀਆਂ ਦੇ ਯਾਦਗਾਰ ਗੁਰਦੁਆਰਾ ਸਥਾਨ ਦੇ ਦਰਸ਼ਨ ਵੀ ਕੀਤੇ, ਦੇਗ ਕਰਵਾਈ, ਕੜਾਹ ਪ੍ਰਸ਼ਾਦ ਦੀ ਦੇਗ। ਔਰ ਗੁਰੂ ਕੇ ਸਿੱਖਾਂ ਦਾ ਫਰਜ਼ ਹੈ, ਦੇਗ ਲੈ ਕੇ ਫਿਰ ਚਰਨ ਕੁੰਡ ਵਿੱਚ ਉੱਥੋਂ ਅੱਗੇ ਲੰਘਦਿਆਂ ਹੋਇਆਂ ਫਿਰ ਸਾਹਮਣੇ ਤਖਤ ਸਾਹਿਬ ਦੇ ਦਰਸ਼ਨ ਕੀਤੇ। ਵੇਖੋ ਕਿੰਨਾ ਸੋਹਣਾ ਸਾਰਾ ਕੁਝ ਸਜਾਇਆ ਗਿਆ ਬਹੁਤ ਪਿਆਰ ਵਿੱਚ। ਵਾਹ ਬਈ ਵਾਹ, ਬਲਿਹਾਰ, ਬਲਿਹਾਰ। ਔਰ ਗੁਰੂ ਕੀਆਂ ਸੰਗਤਾਂ ਜਿੱਥੇ ਸਜਾਵਟ ਦਾ ਆਨੰਦ ਮਾਣ ਰਹੀਆਂ ਨੇ, ਉੱਥੇ ਗੁਰੂ ਕੀਆਂ ਸੰਗਤਾਂ ਗੁਰਦਰਬਾਰ ਦੇ ਦਰਸ਼ਨ, ਨਮਸਕਾਰ। ਰਾਗੀ ਸਿੰਘ ਬਹੁਤ ਸੋਹਣੇ ਸ਼ਬਦ ਪੜ੍ਹ ਰਹੇ ਆ। ਬੜੇ ਪਿਆਰ ਵਿੱਚ ਸਿੰਘਾਂ ਨੇ ਬਹੁਤ ਟਿਕਾ ਕੇ ਸ਼ਬਦ ਪੜ੍ਹੇ, ਬੜੇ ਪਿਆਰ ਵਿੱਚ। ਨਮਸਕਾਰ ਕਰਨ ਤੋਂ ਬਾਅਦ ਅਮਰ ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦਾ ਪਾਵਨ ਪਵਿੱਤਰ ਯਾਦਗਾਰ ਸਥਾਨ ਭੋਰਾ ਸਾਹਿਬ। ਇਧਰ ਪਹਿਲਾਂ ਬੁੰਗਾ ਸਾਹਿਬ ਦੇ ਦਰਸ਼ਨ ਕੀਤੇ, ਫਿਰ ਭੋਰਾ ਸਾਹਿਬ ਦੇ ਦਰਸ਼ਨ ਕੀਤੇ। ਤੇ ਭੋਰਾ ਸਾਹਿਬ ਦੇ ਅੰਦਰ ਵੜਨ ਤੋਂ ਪਹਿਲਾਂ ਕੈਮਰਾ ਆਫ ਕਰ ਲਿਆ, ਜਿਵੇਂ ਤਖਤ ਸਾਹਿਬ ਵੜਨ ਤੋਂ ਵੀ ਪਹਿਲਾਂ ਕੈਮਰਾ ਆਫ ਕੀਤਾ ਸੀ, ਫੋਨ ਸਾਇਲੈਂਟ ਕੀਤਾ ਸੀ, ਇਸੇ ਤਰ੍ਹਾਂ ਫਿਰ, ਕਿਉਂਕਿ ਇਹ ਗੁਰੂ ਘਰ ਦੀ ਮਰਯਾਦਾ ਹੈ, ਆਪਾਂ ਨੂੰ ਫਾਲੋ ਕਰਨੀ ਚਾਹੀਦੀ ਹੈ। ਅੱਗੇ ਫਿਰ ਮੈਂ ਤੁਹਾਨੂੰ ਇੱਕ ਦਿਖਾ ਰਿਹਾ, ਸਿੰਘੋ ਵੇਖੋ, ਸੰਗਤ ਜੀ ਵੇਖੋ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਰਹੇ ਨੇ ਗੁਰੂ ਕੇ ਸਿੰਘ ਤਖਤ ਸਾਹਿਬ ਦੇ ਸੇਵਾਦਾਰ। ਸਵੇਰ ਤੋਂ ਸ਼ਾਮ ਤੱਕ ਇਹੀ ਕਾਰਜ ਹੈ। ਵੇਖੋ ਕਿੰਨੇ ਕਿੰਨੇ ਘੰਟੇ ਇਹਨਾਂ ਦੀ ਡਿਊਟੀ ਹੈ, ਕਿੰਨੀ ਸੇਵਾ, ਵਾਹ ਵੀ ਸਿੰਘੋ ਵਾਹ। ਫਿਰ ਦਰਸ਼ਨ ਕੀਤੇ ਔਰ ਅੱਗੇ ਦਰਸ਼ਨ ਕਰਦੇ ਆ ਫਿਰ ਇੱਧਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੀ ਪਾਵਨ ਪਵਿੱਤਰ ਧਰਤੀ, ਪਾਵਨ ਪਵਿੱਤਰ ਸਥਾਨ ਮੰਜੀ ਸਾਹਿਬ। ਔਰ ਇਧਰਲੇ ਪਾਸੇ ਫਿਰ ਗੁਰਦੁਆਰਾ ਦਮਦਮਾ ਸਾਹਿਬ, ਕਲਗੀਧਰ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਇਸ ਸਥਾਨ ਦੇ ਉੱਤੇ ਹਾਜ਼ਰੀ ਭਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।